ਸਿਕਨ ਨਮਸਕਾਰ ਮੈਂ ਅਵਿਨਾਸ਼ ਸ਼ਖਨਾ ਅੱਜ ਬੜੇ ਦੁੱਖ ਦੇ ਨਾਲ ਤੇ ਅਫਸੋਸ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਆਰਮੀ ਦੇ ਇੱਕ ਰਿਟਾਇਰਡ ਕਰਨਰ ਪਸ਼ਪੰਦ ਸਿਕ ਬਾੰਠ ਜੋ ਆਪਣੇ ਪਰਿਵਾਰ ਨਾਲ ਇੱਕ ਟਾਬੇ 'ਤੇ ਰੁਕੇ ਸੀ ਉਹਨਾਂ ਦਾ ਬੇਰਹਿਮੀ ਨਾਲ ਪਟਾਈ ਕਰਨਾ, ਪੁਰਸਪਨੋਂ ਕੁੱਟਣਾ, ਮੁਲਾਜ਼ਮਾਂ ਵੱਲੋਂ ਕੁੱਟਣਾ ਇੱਕ ਇੱਕ ਦਰਦਦਾਈ ਕਹਾਣੀ ਨਹੀਂ ਇਹ ਇੱਕ ਕਾਨੂੰਨ ਵਿਵਸਥਾ ਦੇ ਉਰਾਖੇ ਜਿਹਨਾਂ ਨੂੰ ਕਿਹਾ ਜਾਂਦਾ ਉਹਨਾਂ ਵੱਲੋਂ ਇਹ ਇੱਕ ਮਨੁੱਖੀ ਅਧਿਕਾਰਾਂ ਦਾ ਹਨਨ ਹੈ। ਲੇਕਿਨ ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਹੋਰ ਜ਼ੁਲਮ ਕੀਤਾ ਉਹ ਇਹ ਕੀਤਾ ਕਿ ਉਹਨਾਂ ਦੀ ਬਾਹਾਂ ਟੁੱਟਣ ਦੇ ਬਾਵਜੂਦ, ਬੱਚੇ ਦੇ ਸਿਰ ਤੇ ਟਾਂਗੇ ਲੱਗਣ ਦੇ ਬਾਵਜੂਦ, ਮੈਡੀਕਲ ਹੋਣ ਦੇ ਬਾਵਜੂਦ, ਬਿਆਨ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਵੀ ਅਸਰਕ ਕਾਰਵਾਈ ਨਹੀਂ ਕੀਤੀ। ਉਲਟਾ ਢਾਬੇ ਦੇ ਮਾਲਕ ਬਲੋਂ ਇਹ ਬਿਆਨ ਦਵਾ ਕੇ ਕਿ ਕਰਨਤ ਸਿੰਘ ਨੇ ਸ਼ਰਾਬ ਪੀਤੀ ਹੋਈ ਸੀ। ਜਦਕਿ ਅੱਜ ਅਖਬਾਰਾਂ ਨੇ ਸਾਫ਼ ਲਿਖਿਆ ਕਿ ਜਦੋਂ ਉਹਨਾਂ ਦਾ ਸੱਟ ਦਾ ਮੈਡੀਕਲ ਹੋਇਆ ਤਾਂ ਉਹਦੇ ਵਿੱਚ ਨੋ ਅਲਕੋਹਲ ਜਿਹੜਾ ਹੈ ਡਾਕਟਰ ਰਿਪੋਰਟ ਕੀਤੀ ਹੈ ਇੱਕ ਝੂਠਾ ਕੇਸ ਰਿਸਟਰ ਕਰਕੇ ਇੱਕ ਹੋਰ ਜੁਰਮ ਜਿਹੜਾ ਹੈ ਉਹ ਪੁਲਿਸ ਨੇ ਕੀਤਾ ਹੈ ਆਈ ਵਾਸ਼ ਕਰਨ ਲਈ 12 ਮੁਲਾਜ਼ਮ ਸਸਪੈਂਡ ਕਰਤੇ ਜੇ 12 ਮੁਲਾਜ਼ਮ ਸਸਪੈਂਡ ਕੀਤੇ ਆ ਜਿਨ੍ਹਾਂ ਦਾ ਕਸੂਰ ਨਹੀਂ ਸੀ ਤੇ ਸਸਪੈਂਡਿੰਗ ਕੀਤੇ ਜੇ ਕਸੂਰ ਸੀ ਤੇ ਪਰਚਾ ਕਿਉਂ ਰਿਸਟਰ ਨਹੀਂ ਹੋਇਆ ਅੱਜ ਅਫਸੋਸ ਦੀ ਗੱਲ ਹੈ ਕਿ ਰੂਲਿੰਗ ਪਾਰਟੀ ਦਾ ਕੋਈ ਵੀ ਵਿਅਕਤੀ ਪੀੜਤਾ ਦੇ ਨਾਲ पीड़ित ਪਰਿਵਾਰ ਦੇ ਨਾਲ ਗੱਲਬਾਤ ਕਰਨ ਉਹਨਾਂ ਦਾ ਅਫਸੋਸ ਕਰਨ ਜਾਂ ਉਹਨਾਂ ਦਾ ਹੌਸਲਾ ਵਧਾਈ ਕਰਨ ਅਜੇ ਤੱਕ ਨਹੀਂ ਗਿਆ ਉਲਟੇ ਅਸ਼ਵਾਸ਼ਣ ਜਿਹੜੇ ਨੇ ਉਹ ਸਿਰਫ ਪੀੜਤ ਪਰਿਵਾਰ ਥਾਂ ਥਾਂ ਠੋਕਰਾਂ ਖਾ ਕੇ ਉਹਨਾਂ ਨੂੰ ਸਿਰਫ ਆਸ਼ਵਾਸ਼ਣ ਹੀ ਮਿਲ ਰਹੇ ਨੇ ਮੈਂ ਆਸ ਕਰਦਾ ਕਿ ਕੱਲ ਗਵਰਨਰ ਸਾਹਿਬ ਨੂੰ ਮਿਲਣ ਦਾ ਟਾਈਮ ਮਿਲਿਆ ਸ਼ਾਇਦ 11 ਵਜੇ ਹੈ ਕਿ ਗਵਰਨਰ ਸਾਹਿਬ ਪੰਜਾਬ ਸਰਕਾਰ ਨੂੰ ਹਦਾਇਤ ਕਰਨਗੇ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਤੇ ਬੰਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ ਹੋਰ ਕੋਈ ਪਰਿਵਾਰ ਮੰਗ ਨਹੀਂ ਕਰ ਰਿਹਾ ਸਿਰਫ ਇਹ ਮੰਗ ਕਰ ਰਿਹਾ ਕਿ ਜੋ ਉਹਨਾਂ ਨੇ ਜੁਰਮ ਕੀਤਾ ਉਹਦੇ ਤਹਿਤ ਹੀ ਪ੍ਰਚਾਰਿਸ਼ਟ ਕੀਤਾ ਜਾਵੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਸ पीडਿਤ ਪਰਿਵਾਰ ਨੂੰ ਨਿਆਂ ਜਿਹੜਾ ਹੈ ਉਹ ਦਵਾਇਆ ਜਾਵੇ